ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੁਣ 슈ਗਰ ਦੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਆਪਣੇ ਕੋਲੇ ਇੱਕ ਵੈਦ ਸਾਹਿਬ ਦੁਆਰਾ ਤਿਆਰ ਕੀਤੀ ਗਈ ਆਯੁਰਵੈਦਿਕ ਦਵਾਈ ਹੈ ਜਿਹੜੀ 슈ਗਰ ਨੂੰ ਕੰਟਰੋਲ ਕਰਨ ਵਾਸਤੇ ਗੋਲੀ ਖਾ ਰਹੇ ਹੋ ਉਹ ਆਪਾਂ ਇੱਕ ਹਫ਼ਤੇ ਬਾਅਦ ਬੰਦ ਕਰਾ ਦਿੰਨੇ ਆ ਜੇ ਕੋਈ ਇੰਜੈਕਸ਼ਨ ਲੱਗ ਰਿਹਾ ਹੈਗਾ ਤਾਂ ਉਹ ਆਪਾਂ 10 ਤੋਂ 12 ਦਿਨ ਦੇ ਵਿੱਚ ਬੰਦ ਕਰਾ ਦਿੰਨੇ ਆ ਇਸੇ ਤਰ੍ਹਾਂ ਹੀ ਆਪਾਂ ਅੱਜ ਪਹੁੰਚੇ ਆ ਮੋਗਾ ਮੋਗੇ ਦੇ ਵਿੱਚ ਆਪਾਂ ਦਵਾਈ ਦਿੱਤੀ ਸੀ ਆਪਾਂ ਕਰਾਉਣੇ ਤੁਹਾਡੀ ਗੱਲ ਬਾਤ ਅੰਬੀਰਾ ਜੀ ਕੀ ਨਾਮ ਹੈ ਤੁਹਾਡਾ ਜਸ਼ਨਦੀਪ ਸਿੰਘ ਜਸ਼ਨਦੀਪ ਸਿੰਘ ਤੁਹਾਨੂੰ ਕੀ ਪ੍ਰੋਬਲਮ ਸੀ ਇਸ ਨੂੰ ਸ਼ੂਟ ਕਰਦੇ ਤੇ ਕਿੰਨਾ ਇੰਜੈਕਸ਼ਨ ਲਾ ਰਹੇ ਸੀ ਤੁਸੀਂ ਆਪ ਨੇ ਨਹੀਂ ਤਿੰਨ ਟਾਈਮ ਹੁੰਦਾ ਸੀ 7-7 ਤੇ ਇੱਕ ਟਾਈਮ ਲਾਦੇ ਸੀ 10 ਮਿੰਟਸ ਠੀਕ ਹੈ ਹਾਂ ਜੀ ਤੇ ਜੇ ਕਿਤੇ ਮਲੋਗ ਇੰਜੈਕਸ਼ਨ ਤੇਰਾ 2 ਮਿੰਟ ਜਾਂ 10 ਮਿੰਟ ਲੇਟ ਹੋ ਜਾਂਦਾ ਤੇਨੂੰ ਕੀ ਪ੍ਰੋਬਲਮ ਹੁੰਦੀ ਸੀ ਮੈਨੂੰ ਇਹ 슈ਗਰ ਫਿਰ ਮੂੰਹ ਵਾਲਾ ਸੋਲ ਲੱਗ ਜਾਂਦਾ ਪਾਣੀ ਦੀ ਪਿਆਸ ਜ਼ਿਆਦਾ ਲੱਗਦੀ ਸੀ ਠੀਕ ਹੈ ਹਾਂ ਤੇ ਸਾਹ ਜਲਦ ਅੰਕ ਠੀਕ ਹੈ ਜਦੋਂ ਵੀ ਆਪਣੀ ਆਯੁਰਵੈਦਿਕ ਦੀ ਦਵਾਈ ਸਟਾਰਟ ਕੀਤੀ ਹੈ ਇਹ ਉਦੋਂ ਬਾਅਦ ਤੈਨੂੰ ਉਦੋਂ ਬਾਅਦ ਹੀ ਫਟਾਉਣਾ ਹੈ ਟੀਕੇ ਦਾ ਵੀ ਇੰਜੈਕਸ਼ਨ ਦਾ ਵੀ ਤਨ ਅਗਵਾ ਲੈਣਾ ਠੀਕ ਹੈ ਉਹ ਪੂਰਾ ਕਰਵਾ ਲੈਣਾ ਠੀਕ ਹੈ ਔਰ ਜਿਹੜੀ ਇਹ ਤੁਹਾਨੂੰ ਮੂੰਹ ਸੁੱਕਦਾ ਜੀ ਉਹ ਹਾਂਜੀ ਉਹ ਵੀ ਦੇਵਾ ਸਕਦੇ ਠੀਕ ਹੈ ਜਿਹੜੀਆਂ ਲੋਕਾਂ ਨੂੰ ਸਾਹ ਚੜਦਾ ਸੀ ਹੁਣ ਸੱਟਾ ਹੀ ਹੁਣ ਏਕਤੀ ਵੀ ਰਹਿਣਾ ਦਿਨੋਂ ਲਈ ਠੀਕ ਆ ਹਾਂਜੀ ਠੀਕ ਆ ਸასი ਗੱਲ ਦੀ ਸਾਰਿਆਂ ਨੂੰ ਹੁਣ 슈ਗਰ ਦੇ ਮਰੀਜ਼ਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਆਪਣੇ ਕੋਲੇ ਇੱਕ ਵੈਦ ਸਾਹਿਬ ਦੁਆਰਾ ਤਿਆਰ ਕੀਤੀ ਗਈ ਆਯੁਰਵੈਦਿਕ ਦਵਾਈ ਆ ਜਿਹੜੀ 슈ਗਰ ਨੂੰ ਕੰਟਰੋਲ ਕਰਨ ਵਾਸਤੇ ਗੋਲੀ ਖਾ ਰਹੇ ਹੋ ਉਹ ਆਪਾਂ ਇੱਕ ਹਫਤੇ ਬਾਅਦ ਬੰਦ ਕਰਾ ਦਿੰਨੇ ਆ ਜੇਕਿੰਗ ਇੰਜੈਕਸ਼ਨ ਲੱਗ ਰਿਹਾ ਹੈਗਾ ਤਾਂ ਉਹ ਆਪਾਂ 10 ਤੋਂ 12 ਦਿਨ ਦੇ ਵਿੱਚ ਬੰਦ ਕਰਾ ਦਿੰਨੇ ਆ। ਇਸੇ ਤਰ੍ਹਾਂ ਹੀ ਆਪਾਂ ਅੱਜ ਪਹੁੰਚੇ ਆ ਮੋਗਾ। ਮੋਗੇ ਦੇ ਵਿੱਚ ਆਪਾਂ ਦਵਾਈ ਦਿੱਤੀ ਸੀ ਆਪਾਂ ਕਰਾਉਣੇ ਤੁਹਾਡੀ ਗੱਲ ਬਾਤ। ਅੰਬੀਰਾ ਜੀ ਕੀ ਨਾਮ ਹੈ ਤੁਹਾਡਾ? ਜਸ਼ਨਦੀਪ ਸਿੰਘ। ਜਸ਼ਨਦੀਪ ਸਿੰਘ ਤੈਨੂੰ ਕੀ ਪ੍ਰੋਬਲਮ ਸੀ? ਮੈਨੂੰ ਸ਼ੂਗਰ ਦੀ। ਕੀ ਦਿੰਦੇ? ਕਿੰਨਾ ਇੰਜੈਕਸ਼ਨ ਲਾ ਰਹੇ ਸੀ ਤੁਹਾਨੂੰ ਨਹੀਂ ਤਿੰਨ ਟਾਈਮ ਤੋਂ ਗਈ 7 7 ਤੇ ਇੱਕ ਟਾਈਮ ਲਾਉਂਦੇ ਸੀ 10 ਮਿੰਟਸ ਠੀਕ ਹੈ ਹਾਂਜੀ ਤੇ ਜੇ ਕਿਤੇ ਮਲਾਂ ਇੰਜੈਕਸ਼ਨ ਤੇਰਾ 2 ਮਿੰਟ ਜਾਂ 10 ਮਿੰਟ ਲੇਟ ਹੋ ਜਾਂਦਾ ਸੀ ਤੈਨੂੰ ਕੀ ਪ੍ਰੋਬਲਮ ਹੁੰਦੀ ਸੀ ਮੈਨੂੰ ਇਹ 슈ਗਰ ਫਿਰ ਮੂੰਹ ਵਾਲਾ ਸਪਨ ਲੱਗ ਜਾਂਦਾ ਇਹ ਪਾਣੀ ਦੀ ਪਿਆਸ ਜਿਆਦਾ ਲੱਗਦੀ ਸੀ ਠੀਕ ਹੈ ਹਾਂਜੀ ਤੇ ਸਾਹ ਜਲਦੀ ਲੱਗਦੀ ਠੀਕ ਹੈ ਜਦੋਂ ਵੀ ਆਪਨੀ ਆਯੁਰਵੈਦਿਕ ਦੀ ਦਵਾਈ ਸਟਾਰਟ ਕੀਤੀ ਹੈ ਇਹ ਉਸ ਤੋਂ ਬਾਅਦ ਤੁਹਾਨੂੰ ਉਸ ਤੋਂ ਬਾਅਦ ਹੀ ਫਸਤਾ ਹੁਣ ਕੀਤੇ ਦਾ ਵੀ ਇੰਜੈਕਸ਼ਨ ਨਾਲ ਹੀ ਤੰਗ ਹਦਾ ਰਹੇਗਾ ਠੀਕ ਹੈ ਹਾਂਜੀ ਹਾਂ ਜੀ ਪੂਰਾ ਕਰਵਾ ਲਵਾਂ ਠੀਕ ਆ। ਹੋਰ ਜਿਹੜੀਆਂ ਤੁਹਾਨੂੰ ਸੁਣਨ ਦਾ ਲੋਗੋ ਹਾਂਜੀ ਹੋਣ ਜਾ ਸਕਦੇ ਠੀਕ ਆ। ਜਿਹੜੀਆਂ ਹੋਰ ਤਨ ਤੇ ਸਾਹ ਚੜਦਾ ਸੀ ਹੋਣ ਸੱਟਾ ਹੀ ਹੁਣ ਐਕਟਿਵ ਹੀ ਰਹਿੰਦਾ ਅੱਜ ਨਾਲ ਵੀ ਠੀਕ ਆ। ਹਾਂਜੀ ਠੀਕ ਆ।